ਵਿੱਚ ਜ਼ਮੀਨੀ ਵਿਵਾਦ ਦੇ ਚੱਲਦਿਆਂ ਜਿਹੜਾ ਹੈਗਾ ਇਹ ਦੂਸਰੇ ਪਰਿਵਾਰ ਵੱਲੋਂ ਇਸ ਪਰਿਵਾਰ ਤੇ ਹਮਲਾ ਕੀਤਾ ਗਿਆ।
ਇਹ ਅਸੀਂ ਬਾਘਾ ਪੁਰਾਣਾ ਤੋਂ ਆ ਰਹੇ ਸੀਗੇ, ਇਹਨਾਂ ਨੇ ਮਗਰ ਗੱਡੀ ਲਾ ਕੇ ਸਾਡੇ ਚਪੇੜ ਮਾਰੀ ਪਹਿਲਾਂ, ਫੇਰ ਕਾਪੇ ਕੂਪੇ ਮਾਰੇ ਸਾਡੇ। ਜ਼ਮੀਨ ਸਾਨੂੰ ਵਾਹੁਣ ਨਹੀਂ ਦਿੰਦਾ ਜੀ, ਸਾਡੀ ਜ਼ਮੀਨ ਆ ਜੱਦੀ ਜੀ, ਸਾਨੂੰ ਤੰਗ ਪਰੇਸ਼ਾਨ ਕਰਦਾ ਜੀ।
ਤੁਹਾਡੇ ਫਾਦਰ ਸਾਹਿਬ ਤੁਹਾਨੂੰ?
ਫਾਦਰ ਸਾਹਿਬ ਵੀ ਮੁੱਦਕੀ ਵਾਲਾ ਮੁੰਡਾ ਜੀ।
ਅੱਛਾ, ਮੁੱਦਕੀ ਵਾਲਾ ਮੁੰਡਾ।
ਹਾਂਜੀ, ਉਹ ਕੁਛ ਨਹੀਂ ਲੱਗਦਾ ਜੀ, ਲਖਵੀਰ ਸਿੰਘ ਜੀ।
ਉਹ ਤੁਹਾਡਾ ਕੀ ਲੱਗਦਾ ਰਿਸ਼ਤੇ ਦੇ ਵਿੱਚ?
ਇਹ ਸਾਰਾ ਸਰ ਮੇਰੇ ਸਹੁਰਾ ਸਾਹਿਬ ਦਰਸ਼ਨ ਸਿੰਘ ਜੀ ਅਤੇ ਮੇਰੀ ਸੱਸ ਅਤੇ ਮੇਰੀ ਵਾਈਫ ਜਿਹੜੀ, ਇਹ ਇਹਨਾਂ ਦਾ ਹੀ ਕਸੂਰ ਹੈ ਜੀ।
ਇਹਨਾਂ ਦਾ ਹੀ ਕਸੂਰ ਹੈ।
ਹਾਂ, ਤਿੰਨੇ ਇਹਨਾਂ ਦੀ ਰਲੀ ਮਿਲੀ ਭੁਗਤ ਆ।
ਹੂੰ
ਮੁੱਦਕੀ ਦਾ ਮੁੰਡਾ ਲਖਵੀਰ ਸਿੰਘ ਉਹਦੇ ਨਾਲ ਤੁਰੀ ਫਿਰਦੀ ਹੈ, 2 ਨੰਬਰ ਦਾ ਕੰਮ ਕਰਦਾ, ਚਿੱਟੇ ਦਾ ਕਰਦਾ, ਗੱਡੀਆਂ ਚੋਰੀ ਦੀਆਂ ਲਿਆ ਕੇ, ਟਰੈਕਟਰ ਲਿਆ ਕੇ ਵੇਚਦਾ, ਠੀਕ ਹੈ। ਇਹਨਾਂ ਦੀ ਜ਼ਮੀਨ ਵਿਕਾਉਣ ਨੂੰ ਫਿਰਦਾ ਸੀ, ਇਹਨਾਂ ਨੇ ਸਟੇਅ ਲੈ ਲਿਆ, ਜ਼ਮੀਨ ਵਿਕੀ ਨਹੀਂ।
ਹੂੰ
ਹੁਣ ਉਹ ਇਹਨਾਂ 'ਤੇ ਭਾਰੂ ਪੈਂਦਾ ਵੀ ਮੈਂ ਕਿਸੇ ਹਾਲ ਨਾਲ ਇਹਨਾਂ 'ਤੇ ਭਾਰ ਪਾ ਕੇ ਜ਼ਮੀਨ ਵੇਚਾਂ ਉਹਨਾਂ ਦੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅੱਜ ਆਪਾਂ moga ਜ਼ਿਲ੍ਹੇ ਦੇ ਪਿੰਡ burjduneke ਦੀ ਗੱਲ ਕਰਦੇ ਹਾਂ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਜਿਹੜਾ ਹੈਗਾ ਮਸਲਾ ਸਾਹਮਣੇ ਆਇਆ ਤੇ ਜਿਸ ਦੇ ਵਿੱਚ ਜ਼ਮੀਨੀ ਵਿਵਾਦ ਦੇ ਚੱਲਦਿਆਂ ਜਿਹੜਾ ਹੈਗਾ ਇਹ ਦੂਸਰੇ ਪਰਿਵਾਰ ਵੱਲੋਂ ਇਸ ਪਰਿਵਾਰ ਤੇ ਹਮਲਾ ਕੀਤਾ ਗਿਆ। ਇੱਧਰ ਅਸੀਂ ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ moga ਦੇ, ਜਿੱਥੇ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਦੋਵਾਂ ਮੀਆਂ ਬੀਬੀ ਦੀ ਜਿਹੜੀ ਹੈਗੀ ਆ ਕੁੱਟਮਾਰ ਕੀਤੀ ਗਈ ਹੈ। ਕੀ ਮਸਲਾ ਹੈਗਾ, ਗੱਲਬਾਤ ਕਰਕੇ ਸਾਹਮਣੇ ਲੈ ਕੇ ਆਉਣੇ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ।
ਹਾਂਜੀ।
ਕੀ ਗੱਲਬਾਤ ਬਣੀ ਵੀਰੇ, ਜਿਹੜਾ ਮਤਲਬ ਕਿ ਤੁਹਾਡੀ ਇਹਨਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਜਿਹੜੀ ਕੁੱਟਮਾਰ ਹੋਈ ਆ?
ਇਹ ਜੀ ਸਾਡੇ ਘਰਦਿਆਂ ਨਾਲ ਹੀ ਹੈ ਜੀ ਸਾਰੀ ਜ਼ਮੀਨੀ ਵਿਵਾਦ ਜੀ ਚੱਕਰ।
ਹੂੰ
ਅਤੇ ਇਹ ਅਸੀਂ ਬਾਘਾ ਪੁਰਾਣਾ ਤੋਂ ਆ ਰਹੇ ਸੀਗੇ, ਇਹਨਾਂ ਨੇ ਮਗਰ ਗੱਡੀ ਲਾ ਕੇ ਸਾਡੇ ਚਪੇੜ ਮਾਰੀ ਪਹਿਲਾਂ, ਫੇਰ ਕੁੱਟ ਆਹ ਕਾਪੇ ਕੂਪੇ ਮਾਰੇ ਸਾਡੇ ਅਤੇ ਸਾਨੂੰ ਸੁੱਟ ਕੇ ਭੱਜ ਗਏ ਜੀ।
ਹੂੰ ਕਿਹਦੇ ਨਾਲ ਸੀ ਤੁਹਾਡੀ ਲੜਾਈ, ਮਤਲਬ ਕਿ ਪਰਿਵਾਰ ਦੇ ਵਿੱਚ ਕਿਸ ਦੇ ਨਾਲ?
ਪਰਿਵਾਰ ਦੇ ਵਿੱਚ ਇੱਕ ਤਾਂ ਮੇਰੇ ਫਾਦਰ ਸਾਹਿਬ ਆ ਜੀ, ਅਤੇ ਕਮਲਦੀਪ ਕੌਰ ਆ ਭੈਣ ਮੇਰੀ, ਅਤੇ ਇੱਕ ਮੁੰਡਾ ਮੁੱਦਕੀ ਤੋਂ ਨਾਲ ਲਾਈ ਫਿਰਦੀ ਹੈ ਜੀ, ਉਹ ਕੁੱਟਮਾਰ ਕਰਕੇ ਗਿਆ ਜੀ ਸਾਡੀ।
ਜੀ। ਹੂੰ ਹੂੰ ਕੀ ਮਸਲਾ ਸੀਗਾ, ਕਾਹਦੇ ਪਿੱਛੇ, ਮਤਲਬ ਕਿ ਜ਼ਮੀਨ ਨੂੰ ਲੈ ਕੇ ਕਿੱਦਾਂ ਦਾ ਮਸਲਾ ਸੀਗਾ?
ਜ਼ਮੀਨ ਪਿੱਛੇ ਆ ਜੀ ਉਹ। ਜ਼ਮੀਨ ਸਾਨੂੰ ਵਾਹੁਣ ਨਹੀਂ ਦਿੰਦਾ ਜੀ, ਸਾਡੀ ਜ਼ਮੀਨ ਆ ਜੱਦੀ ਜੀ, ਉਹ ਸਾਨੂੰ ਤੰਗ ਪਰੇਸ਼ਾਨ ਕਰਦਾ ਜੀ।
ਤੁਹਾਡੇ ਫਾਦਰ ਸਾਹਿਬ ਤੁਹਾਨੂੰ?
ਫਾਦਰ ਸਾਹਿਬ ਵੀ ਮੁੱਦਕੀ ਵਾਲਾ ਮੁੰਡਾ ਜੀ।
ਅੱਛਾ, ਮੁੱਦਕੀ ਵਾਲਾ ਮੁੰਡਾ।
ਹਾਂਜੀ, ਲਖਵੀਰ ਸਿੰਘ ਉਹ ਕੁਛ ਨਹੀਂ ਲੱਗਦਾ ਜੀ, ਲਖਵੀਰ ਸਿੰਘ ਜੀ।
ਉਹ ਤੁਹਾਡਾ ਕੀ ਲੱਗਦਾ ਰਿਸ਼ਤੇ ਦੇ ਵਿੱਚ? ਹੂੰ ਕਿੰਨੀ ਪੈਲੀ ਹੈਗੀ ਹੈ, ਕਿੰਨੀ ਪੈਲੀ ਨੂੰ ਲੈ ਕੇ ਕਿੱਦਾਂ ਦਾ ਮਸਲਾ?
3 ਕਿੱਲੇ ਪੈਲੀ ਜੀ ਸਾਡੀ, 3 ਕਿੱਲੇ ਪੈਲੀ ਦਾ ਰੌਲਾ ਚੱਲਦਾ ਜੀ।
ਅੱਛਾ ਜੀ। ਹੂੰ
ਸਾਡਾ ਸਟੇਅ ਵੀ ਲਿਆ ਵਾ ਜੀ, ਪਰ ਫਿਰ ਵੀ ਉਹ ਧੱਕਾ ਕਰਦਾ ਜੀ ਸਾਡੇ ਨਾਲ ਜੀ।
ਤੇ ਉਹ ਜਿਹੜੀ ਪੈਲੀ ਹੈਗੀ ਤੁਹਾਡੇ ਨਾਮ ਤੇ ਕਿ ਤੁਹਾਡੇ ਫਾਦਰ ਦੇ ਨਾਮ ਤੇ?
ਉਹ ਫਾਦਰ ਦੇ ਨਾਮ 'ਤੇ ਸੀਗੀ ਜੀ, ਉਹ ਫਾਦਰ ਸਾਹਿਬ ਵੇਚਣ ਨੂੰ ਫਿਰਦੇ ਸੀਗੇ, ਅਸੀਂ ਸਟੇਅ ਲੈ ਲਿਆ ਜੀ।
ਹੂੰ
ਸਟੇਅ ਲੈ ਕੇ ਅਸੀਂ ਹੁਣ ਵਾਹੁਣੀ ਸੀਗੀ ਜੀ, ਅਤੇ ਉਹ ਬਸ ਧੱਕਾ ਕਰਦੇ ਆ ਜੀ।
ਹੂੰ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਤੁਹਾਡੀ ਕੁੱਟਮਾਰ ਕੀਤੀ?
ਉਹ 5-6 ਜਣੇ ਸੀਗੇ ਜੀ।
5-6 ਜਾਣੇ।
ਹਾਂਜੀ।
ਕਿੱਥੇ ਹੋਈ ਹੈ ਤੁਹਾਡੀ ਕੁੱਟਮਾਰ?
ਸਾਡੀ ਦੁੰਨੇ ਕੇ ਪਿੰਡ ਦੇ ਵਿੱਚ ਹੋਈ ਹੈ ਜੀ।
ਜੀ। ਇਧਰਲੇ ਪਾਸੇ ਉਹਨਾਂ ਦੀ ਵਾਈਫ ਆ, ਉਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਕੌਰ।
ਸੰਦੀਪ।
ਹਾਂਜੀ।
ਸੰਦੀਪ ਜੀ, ਦੇਖੋ ਤੁਹਾਡੇ ਹਸਬੈਂਡ ਕਹਿ ਰਹੇ ਆ ਕਿ ਉਹਨਾਂ ਦੀ ਆਪਦੇ ਖੁਦ ਦੇ ਫਾਦਰ ਨਾਲ ਹੀ ਜਿਹੜਾ ਹੈ ਜ਼ਮੀਨ ਨੂੰ ਲੈ ਕੇ ਜਿਹੜਾ ਲੜਾਈ ਚੱਲ ਰਹੀ ਹੈ, ਕੀ ਮਸਲਾ ਹੈਗਾ?
ਇਹ ਜੀ ਸਾਡੇ ਸਟੇਅ ਲਈ ਵੀ ਸੀਗੀ। ਅਸੀਂ ਆਪ ਦੇ ਪਹਿਲਾਂ ਤਾਏ ਨੂੰ ਵਾਹੁੰਦੇ ਸੀ ਪੈਲੀ, ਐਰਕੀ ਉਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਅਸੀਂ ਆਪ ਵਾਹੁਣੀ ਆ, ਵੀ ਜਿਹੜਾ ਮੁੱਦ ਗਿਆ ਮੁੰਡਾ।
ਪਹਿਲਾਂ ਉਹਨਾਂ ਨੂੰ ਠੇਕੇ ਤੇ ਦਿੱਤੀ ਸੀ?
ਹਾਂਜੀ, ਉਹਨਾਂ ਨੂੰ ਠੇਕੇ 'ਤੇ ਦਿੱਤੀ ਸੀਗੀ। ਫਿਰ ਅਸੀਂ ਉਹ ਕਹਿੰਦੇ ਅਸੀਂ ਨਾ ਉਹਨਾਂ ਨੂੰ ਵਾਹੁਣ ਦੇਣੀ, ਅਸੀਂ ਫਿਰ ਅਸੀਂ ਆਪ ਹੀ ਵਾਹੁਣੀ। ਇਹ ਫਾਦਰ ਸਾਹਿਬ ਸਾਡਾ ਵੇਚਣ ਲੱਗੇ ਸੀ, ਅਸੀਂ ਵੇਚਣ ਨਹੀਂ ਦੇਣੀ ਗੀ। ਕਿਉਂ ਅਸੀਂ ਵੇਚਣੀ? ਉਹ ਜਿਹੜਾ ਮੁੱਦਕੀ ਵਾਲਾ ਆਉਂਦਾ ਏ ਲਖਵੀਰ ਆ, ਉਹ ਸਾਡੀ ਪੈਲੀ ਵਿਕਾ ਰਹੇ ਆ।
ਤੁਹਾਡਾ ਸਹੁਰਾ ਸਾਹਿਬ ਕਹਿ ਰਿਹਾ ਸੀ ਕਿ ਮੈਂ ਪੈਲੀ ਵੇਚਣੀ ਹੈ?
ਹਾਂਜੀ।
ਮਤਲਬ ਕਿ ਤੁਹਾਡੇ ਨਾਲ ਕਾਹਤੋਂ ਉਹਦੀ ਇੰਨੀ ਰੰਜਿਸ਼ ਹੈਗੀ? ਹਾਲਾਂਕਿ
ਉਹ ਜੀ ਸਾਡੀ ਇਹਦੀ ਭੈਣ ਆਈ ਵੀ, ਸਾਡੀ ਕੁੜੀ ਆਈ ਵੀ, ਉਹ ਤਿੰਨ ਬੱਚੇ ਛੱਡ ਕੇ ਆਈ ਵੀ ਸਹੁਰੇ ਪਰਿਵਾਰ ਤੋਂ। ਉਹਦਾ ਸਹੁਰਾ ਪਰਿਵਾਰ ਵੀ ਸਾਡੇ ਨਾਲ ਆਏ ਸ਼ਾਮ ਤਾਂ, ਪਰ ਉਹ ਹੋਰ ਕਿਸੇ ਨੂੰ ਲਈ ਫਿਰਦੇ ਆ।
ਠੀਕ ਹੈ।
ਹਾਂਜੀ, ਉਹ ਕਿਸੇ
ਇੱਕ ਮੁੱਦਕੀ ਦੇ ਪਰਸਨ ਦਾ ਨਾਮ ਲੈ ਰਹੇ ਆ, ਉਹ ਕੌਣ ਹੈਗਾ?
ਉਹਦਾ ਨਾਂ ਜੀ ਇੱਕ ਮੁੱਦਕੀ ਦੇ ਇਹ ਲਖਵੀਰ ਆ।
ਇਹ ਕੀ ਲੱਗਦਾ ਰਿਸ਼ਤੇ ਦੇ ਵਿੱਚ?
ਇੱਕ ਇਹ ਸਾਡਾ ਰਿਸ਼ਤੇਦਾਰ ਕੋਈ ਨਹੀਂ ਜੀ। ਇਹ ਤਾਂ ਸਾਨੂੰ ਕਹਿੰਦਾ, ਕੱਲ੍ਹ ਸਾਨੂੰ ਧਮਕੀ ਦਿੱਤੀ ਉਹਨਾਂ ਨੇ, ਉਹ ਕਹਿੰਦਾ ਮੈਂ ਇਸ ਘਰ ਦਾ ਪ੍ਰਾਹੁਣਾ ਏ। ਪ੍ਰਾਹੁਣਾ ਦੱਸੇ ਸਾਨੂੰ ਕਿਹੜੇ ਵੱਲੋਂ ਹੈ, ਸਾਡਾ ਪ੍ਰਾਹੁਣਾ ਸਾਡੇ ਕੋਲ ਖੁਦ ਖੜ੍ਹਾ ਹੈ।
ਜਦੋਂ ਕੁੱਟਮਾਰ ਹੋਈ ਤੁਸੀਂ ਆਪਦੇ ਹਸਬੈਂਡ ਦੇ ਨਾਲ ਸੀਗੇ?
ਹਾਂਜੀ, ਅਸੀਂ ਇੱਥੋਂ ਥਾਣੇ ਗਏ ਸੀ ਕੱਲ੍ਹ ਜੀ, ਡੀਐਸਪੀ ਕੋਲ ਗਏ ਸੀਗੇ। ਉਹਨਾਂ ਨੇ ਕੱਲ੍ਹ ਇਹਨਾਂ ਨੂੰ ਥਾਣੇ ਅੱਜ ਬੁਲਾਇਆ ਸੀਗਾ, ਪਰ ਉਹਨਾਂ ਨੇ ਸਾਡੇ ਪਹਿਲਾਂ ਹੀ ਸੱਟਾਂ ਮਾਰਤੀਆਂ।
ਜਦੋਂ ਕੁੱਟਮਾਰ ਹੋਈ ਹੈ ਤੁਹਾਡੀ ਤੇ ਫਿਰ ਤੁਸੀਂ ਦਰਖਾਸਤ ਦਿੱਤੀ ਉਦੋਂ?
ਹਾਂਜੀ, ਸਾਡੀ ਪਹਿਲਾਂ ਦਿੱਤੀ ਵੀ ਸੀ ਦਰਖਾਸਤ।
ਕੀ ਕਹਿੰਦੇ ਪੁਲਿਸ ਪ੍ਰਸ਼ਾਸਨ?
ਪੁਲਿਸ ਉਹ ਕਹਿੰਦੇ ਸੀ ਕਾਰਵਾਈ ਕਰਦੇ। ਉਹਨਾਂ ਨੇ ਅੱਜ ਥਾਣੇ ਸਾਨੂੰ 3 ਵਜੇ ਸੱਦਿਆ ਸੀ, ਨਾਲੇ ਸਾਨੂੰ ਸੱਦਿਆ ਸੀ, ਨਾਲੇ ਉਹਨਾਂ ਨੂੰ ਮੁੱਦਕੀ ਵਾਲਿਆਂ ਨੂੰ, ਨਾਲੇ ਮਦੱਥੋਂ ਵਾਲਿਆਂ ਨੂੰ ਸੱਦਿਆ ਸੀ।
ਪੈਲੀ ਕਿੰਨੀ ਹੈ ਜਿਹੜਾ ਰੌਲਾ ਚੱਲਦਾ?
3 ਕਿੱਲੇ ਸਾਡੇ।
3 ਕਿੱਲੇ। 3 ਕਿੱਲੇ ਤੁਹਾਡੇ ਸਹੁਰੇ ਦੇ ਨਾਮ ਤੇ ਹੀ ਹੈ?
ਹਾਂਜੀ।
ਮਤਲਬ ਕਿ ਤੁਹਾਡੀ ਮਤਲਬ ਕਿ ਜਿਹੜੀ ਨਨਾਣ ਆ ਉਹਦਾ ਇਹ ਵਿੱਚ ਇਨਵੋਲਵਮੈਂਟ ਕਰਕੇ ਤੁਹਾਡੇ ਘਰੇ ਲੜਾਈ ਪੈ ਰਹੀ ਹੈ?
ਨਹੀਂ। ਹਾਂਜੀ, ਉਹਦੇ ਕਰਕੇ 2 ਮਹੀਨੇ ਉਹਨਾਂ ਨੂੰ ਹੋ ਗਏ, 2 ਮਹੀਨੇ 2 ਸਾਲ ਹੋਣ ਵਾਲੇ ਨੇੜੇ। ਉਹ ਤਿੰਨ ਬੱਚੇ ਛੱਡ ਕੇ ਆਈ ਵੀ ਆ।
ਅੱਛਾ।
ਤਿੰਨ ਬੱਚੇ ਜੇ ਅਸੀਂ ਘਰੇ ਜਦੋਂ ਜਾਂਦੇ ਹਾਂ, ਸਾਡੇ ਘਰੇ ਵੀ ਸਾਨੂੰ ਉਹ ਵੜਨ ਨਹੀਂ ਦਿੰਦਾ ਮੁੱਦਕੀ ਦਾ। ਉਦੋਂ ਵੀ ਸਾਡੇ ਨਾਲ ਤਾਂ ਤਿੰਨ ਚਾਰ ਵਾਰੀ ਕੁੱਟਮਾਰ ਹੋਈ, ਇਹਨਾਂ ਦੇ ਬਹੁਤ ਸੱਟਾਂ ਮਾਰੀਆਂ ਸੀ।
ਤੁਸੀਂ ਇਕੱਠੇ ਹੀ ਰਹਿੰਦੇ ਹੋ ਆਪਦੇ ਫਾਦਰ ਇਹਦੇ ਨਾਲ, ਸਹੁਰਾ ਸਾਹਿਬ ਨਾਲ, ਪਰਿਵਾਰ ਤੁਹਾਡਾ ਇਕੱਠਾ ਹੀ ਹੈ?
ਹਾਂਜੀ, ਪਹਿਲਾਂ ਅਸੀਂ ਇਕੱਠੇ ਸੀ, ਪਰ ਹੁਣ ਸਾਨੂੰ ਅਸੀਂ ਆਦਮੀ ਮੈਂ ਪੇਕੀ ਰਹਿ ਰਹੀ ਹਾਂ, ਸਾਨੂੰ ਘਰੋਂ ਬਾਹਰ ਕੱਢਿਆ ਵਾ।
ਅੱਛਾ, ਤੁਹਾਨੂੰ ਬਾਹਰ ਕੱਢਿਆ ਹੋਇਆ।
ਹਾਂਜੀ, ਘਰੋਂ ਬਾਹਰ।
ਕੀ ਇਨਸਾਫ ਮੰਗਦੇ ਹੋ ਤੁਸੀਂ?
ਸਾਨੂੰ ਸਾਫ, ਸਾਨੂੰ ਮੇਰੇ ਬੱਚੇ ਵਾਸਤੇ ਚਾਹੀਦਾ ਸਾਨੂੰ। ਸਾਡੇ ਇੱਕ ਬੇਟਾ ਏ, ਉਹਦਾ ਸਾਫ ਚਾਹੀਦਾ।
ਸੋ ਇਧਰ ਜੋ ਸੰਦੀਪ ਨੇ, ਇਹਨਾਂ ਨੇ ਬਿਆਨ ਦਿੱਤੇ ਨੇ ਕਿ ਜਿਹੜੀ ਮੇਰੀ ਨਨਾਣ ਆ ਉਹ ਤਿੰਨ ਬੱਚੇ ਨਾਲ ਲੈ ਕੇ ਜਿਹੜੀ ਛੱਡ ਕੇ ਆਈ ਆ ਪਰਿਵਾਰ ਨੂੰ, ਤੇ ਉਹਨਾਂ ਦੀ ਨਨਾਣ ਦੀ ਜਿਹੜੀ ਸੱਸ ਤੇ ਉਹਨਾਂ ਦਾ ਜਿਹੜਾ ਹਸਬੈਂਡ ਆ ਉਹ ਵੀ ਇੱਥੇ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਰਵਿੰਦਰ ਕੌਰ।
ਜਿੱਦਾਂ ਇਹਨਾਂ ਨੇ ਦੋਸ਼ ਲਾਏ ਆ ਆਪਦੀ ਨਨਾਣ ਤੇ, ਕੀ ਲੱਗਦਾ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਉਹਨੂੰ 1.5 ਸਾਲ ਹੋ ਗਿਆ ਆਈ ਨੂੰ, ਪਿਛਲੀ 3 ਜੂਨ ਦੀ ਘਰੋਂ ਆਈ ਹੋਈ ਹੈ। ਛੁੱਟੀਆਂ ਕੱਟਣ ਆਈ ਸੀ, ਮੁੜ ਕੇ ਗਈ ਨਹੀਂ। ਮੈਂ ਤਾਂ ਲੈਣ ਵੀ ਗਈ ਸੀ ਤੇ ਮੈਨੂੰ ਤਾਂ ਉਹਨਾਂ ਨੇ ਆਪ ਕੁੱਟਿਆ, ਮੈਂ ਤਾਂ ਫਿਰ ਵਾਪਸ ਆ ਗਈ।
ਕੀ ਕੀ ਗੱਲਬਾਤ ਬਣ ਗਈ ਏਡੀ?
ਪਤਾ ਹੀ ਨਹੀਂ ਜੀ ਕੀ ਬਣੀ ਹੈ। ਨਹੀਂ ਜਾਣਾ ਕਹਿੰਦੀ, ਮੈਂ ਡਾਈਵੋਰਸ ਲੈਣਾ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਮੁੰਡੇ ਦੇ ਵਿਆਹ ਹੋਏ ਨੂੰ?
13 ਸਾਲ ਹੋ ਗਏ ਜੀ ਵਿਆਹ ਨੂੰ, 2012 ਚ ਹੋਇਆ ਸੀ ਵਿਆਹ।
2012 ਦੇ ਵਿੱਚ ਹੋਇਆ ਸੀਗਾ।
ਹਾਂਜੀ।
ਮਤਲਬ ਕਿ ਹੁਣ ਉਹਨਾਂ ਨੇ ਡਾਈਵੋਰਸ ਲੈ ਲਿਆ ਕਿ ਬਿਨਾਂ ਡਾਈਵੋਰਸ ਤੋਂ ਹੀ ਇੱਥੇ ਬੈਠੇ?
ਨਹੀਂ, ਚੱਲੀ ਜਾਂਦਾ ਜੀ ਕੇਸ।
ਚੱਲੀ ਜਾਂਦਾ।
ਹਾਂ।
ਕਿੰਨੇ ਬੱਚੇ ਆ?
ਤਿੰਨ ਬੱਚੇ ਆ ਜੀ, 13 ਸਾਲ ਦੀ ਗੁੱਡੀ ਇੱਕ ਤੇ ਛੋਟੀ ਗੁੱਡੀ 10 ਸਾਲ ਦੀ ਹੈ ਕਾਕਾ 8 ਸਾਲ ਦਾ ਮੇਰੇ ਖਿਆਲ।
ਜਿੱਦਾਂ ਇਹਨਾਂ ਨੇ ਇਹ ਵੀ ਲਿਆ ਕਿ ਸਾਡੀ ਜ਼ਮੀਨ ਨੂੰ ਲੈ ਕੇ ਜਿਹੜਾ ਹੈਗਾ ਸਾਡੀ ਕੁੜੀ ਦੇ ਕਰਕੇ ਘਰ ਦੇ ਵਿੱਚ ਲੜਾਈ ਪੈ ਰਹੀ ਹੈ, ਤਾਂ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਦੇਖੋ, ਅੱਜ ਉਹਦਾ ਭਰਾ ਤੇ ਭਰਜਾਈ ਇੱਥੇ ਐਡਮਿਟ ਨੇ, ਇੰਨੀ ਕੁੱਟਮਾਰ ਹੋਈ ਹੈ।
ਦੇਖੋ ਜੀ, ਕੁੜੀਆਂ ਨੂੰ ਆਪਾਂ ਵਿਆਹ ਦਿੰਦੇ ਹਾਂ, ਆਪਦੇ ਘਰੇ ਭੇਜ ਦਿੰਦੇ ਹਾਂ। ਹੁਣ ਉਹਨਾਂ ਨੂੰ ਆਪਦਾ ਘਰ ਹੀ ਨਸੀਬ ਹੋਣਾ ਚਾਹੀਦਾ, ਪਿੱਛੇ ਦੀ ਝਾਕ ਨਹੀਂ ਰੱਖਣੀ ਚਾਹੀਦੀ। ਮੈਂ ਤਾਂ ਇਹ ਕਹਿੰਦੀ ਹਾਂ ਹੁਣ, ਕਿਉਂਕਿ ਅਸੀਂ ਵੀ ਕਿਸੇ ਟਾਈਮ ਕੁੜੀਆਂ ਸੀ। ਮੈਂ ਤਾਂ ਨਹੀਂ ਆਪਣੇ ਭਰਾ ਤੋਂ ਕੁਛ ਵੀ ਲਿਆ, ਇਹ ਤਾਂ ਬਹੁਤ ਗਲਤ ਆ। ਮੈਂ ਤਾਂ ਨਹੀਂ ਇਸ ਚੀਜ਼ ਨੂੰ ਚੰਗਾ ਸਮਝਦੀ। ਉਹਨੂੰ ਸਬਰ ਕਰਨਾ ਚਾਹੀਦਾ, ਆਪਦੇ ਪਤੀ ਦੀ ਸੁੱਖ ਮੰਗਣੀ ਚਾਹੀਦੀ, ਆਪਦੇ ਬੱਚਿਆਂ ਦੀ ਸੁੱਖ ਮੰਗਣੀ ਚਾਹੀਦੀ ਹੈ ਕਿ ਨਹੀਂ? ਦੁੱਖ ਤਕਲੀਫਾਂ ਤਾਂ ਸਰੀਰ 'ਤੇ ਆਉਂਦੀਆਂ ਹੀ ਰਹਿੰਦੀਆਂ, ਅਤੇ ਪਰ ਉਹ ਕੀ ਪਤਾ ਹੁਣ ਕਿਹੜੀ ਸੋਚ ਆ ਉਹਨਾਂ ਦੀ। ਉਹਦਾ ਡੈਡੀ ਉਹਦੀ ਸੋਚ ਜ਼ਿਆਦਾ।
ਕਿੰਨੇ ਦਿਨ ਹੋ ਗਏ ਅੱਜ ਉਹਨੂੰ ਇੱਥੇ ਆਈ ਨੂੰ ਪੇਕੇ?
ਹੁਣ ਜੀ ਪਿਛਲੀ 3 ਜੂਨ ਦੀ ਆਈ ਵੀ ਹੈ।
ਪਿਛਲੇ 3 ਜੂਨ ਦੀ ਆਈ ਹੋਈ ਹੈ।
ਹਾਂ।
ਅੱਜ ਤੁਸੀਂ ਆਪਦੀ ਨੂੰਹ ਤੇ ਇਹਨਾਂ ਦੀ ਜਿਹੜੀ ਨਨਾਣ ਹੈ, ਉਹਨਾਂ ਦੇ ਹੱਕ ਦੇ ਵਿੱਚ ਇੱਥੇ ਆਏ ਹੋ ਅੱਜ ਤੁਸੀਂ ਇਸ ਪਰਿਵਾਰ ਨਾਲ ਖੜ੍ਹੇ ਹੋ।
ਹਾਂਜੀ, ਪਤਾ ਲੱਗਿਆ ਬੱਚੇ ਦਾ ਐਕਸੀਡੈਂਟ ਹੋਇਆ, ਫਿਰ ਇਕੱਲਾ ਕਹਿ ਰਿਹਾ ਸੀਗਾ, ਫਰਜ਼ ਬਣਦਾ ਸੀ ਆਉਣ ਦਾ, ਪਤਾ ਲੈਣ ਤਾਂ ਆਉਣਾ ਹੀ ਸੀ।
ਇੱਧਰ ਸਾਡੇ ਨਾਲ ਉਹਨਾਂ ਦੇ ਹਸਬੈਂਡ ਵੀ ਖੜ੍ਹੇ ਆ, ਗੱਲਬਾਤ ਕਰਦੇ ਆ। ਹਾਂਜੀ ਵੀਰੇ, ਕਿਵੇਂ ਦੇਖਦੇ ਹੋ ਜਿਵੇਂ ਹੁਣ ਉਹਨਾਂ ਦੇ ਵੀਰ ਜੀ ਦੀ, ਤੁਹਾਡੀ ਵਾਈਫ ਦੇ ਭਰਾ ਦੀ ਕੁੱਟਮਾਰ ਹੋਈ ਆ, ਤੁਹਾਡੀ ਪਤਨੀ ਦਾ ਵੀ ਵਿੱਚ ਨਾਂ ਆ ਰਿਹਾ?
ਇਹ ਸਾਰਾ ਸਰ ਮੇਰੇ ਸਹੁਰਾ ਸਾਹਿਬ ਦਰਸ਼ਨ ਸਿੰਘ ਜੀ ਅਤੇ ਮੇਰੀ ਸੱਸ ਅਤੇ ਮੇਰੀ ਵਾਈਫ ਜਿਹੜੀ, ਇਹ ਇਹਨਾਂ ਦਾ ਹੀ ਕਸੂਰ ਹੈ ਜੀ।
ਇਹਨਾਂ ਦਾ ਹੀ ਕਸੂਰ ਹੈ।
ਹਾਂ, ਤਿੰਨੇ ਇਹਨਾਂ ਦੀ ਰਲੀ ਮਿਲੀ ਭੁਗਤ ਆ। ਮੁੱਦਕੀ ਦਾ ਮੁੰਡਾ ਲਖਵੀਰ ਸਿੰਘ, ਉਹਦੇ ਨਾਲ ਤੁਰੀ ਫਿਰਦੀ ਹੈ। 2 ਨੰਬਰ ਦਾ ਕੰਮ ਕਰਦਾ, ਚਿੱਟੇ ਦਾ ਕਰਦਾ, ਗੱਡੀਆਂ ਚੋਰੀ ਦੀਆਂ ਲਿਆ ਕੇ, ਟਰੈਕਟਰ ਲਿਆ ਕੇ ਵੇਚਦਾ। ਠੀਕ ਹੈ, ਇਹਨਾਂ ਦੀ ਜ਼ਮੀਨ ਵਿਕਾਉਣ ਨੂੰ ਫਿਰਦਾ ਸੀ। ਠੀਕ ਹੈ, ਇਹਨਾਂ ਨੇ ਸਟੇਅ ਲੈ ਲਿਆ, ਜ਼ਮੀਨ ਵਿਕੀ ਨਹੀਂ। ਹੁਣ ਉਹ ਇਹਨਾਂ 'ਤੇ ਭਾਰੂ ਪੈਂਦਾ ਵੀ ਮੈਂ ਕਿਸੇ ਹਾਲ ਨਾਲ ਇਹਨਾਂ 'ਤੇ ਭਾਰ ਪਾ ਕੇ ਜ਼ਮੀਨ ਵੇਚਾਂ ਉਹਨਾਂ ਦੀ ਅਤੇ ਖਾਵਾਂ ਮੈਂ।
ਮਤਲਬ ਕਿ ਤੁਹਾਡੀ ਵਾਈਫ ਦੇ ਗਲਤ ਰਿਲੇਸ਼ਨ ਹੈ, ਕੋਈ ਘਰੇਲੂ ਮਸਲੇ ਨੂੰ ਲੈ ਕੇ ਨਹੀਂ ਲੜਾਈ ਹੈਗੀ ਤੁਹਾਡੀ?
ਕੋਈ ਘਰੇਲੂ ਰਿਲੇਸ਼ਨ ਨਹੀਂ, ਵਧੀਆ ਆਈ ਹੈ ਉੱਥੋਂ, ਹੱਸਦੀ ਖੇਡਦੀ ਛੁੱਟੀਆਂ 'ਚ ਆਈ ਸੀ ਜੀ। ਠੀਕ ਹੈ, 1 ਜੂਨ, 3 ਜੂਨ ਨੂੰ ਆਈ ਹੈ, ਛੁੱਟੀਆਂ 'ਚ ਮੈਂ ਛੱਡ ਕੇ ਗਿਆ ਬੱਚਿਆਂ ਦੇ ਸਮੇਤ। ਜਦੋਂ ਜੁਲਾਈ ਦੇ ਵਿੱਚ ਛੁੱਟੀਆਂ ਖਤਮ ਹੋ ਗਈਆਂ, ਮੈਂ ਫੋਨ ਲਾਇਆ ਵੀ ਛੁੱਟੀਆਂ ਖਤਮ ਹੋ ਗਈਆਂ ਬੱਚਿਆਂ ਦੇ, ਸਕੂਲੋਂ ਫੋਨ ਆਉਣ ਲੱਗ ਗਏ ਵੀ ਬੱਚੇ ਆਏ ਨਹੀਂ। ਮੈਨੂੰ ਕਹਿੰਦੀ ਬੱਚੇ ਲੈ ਜਾ, ਮੈਂ ਨਹੀਂ ਆਉਣਾ ਗਾ, ਮੈਂ ਡਿਵੋਰਸ ਲੈਣਾ। ਮੈਂ ਕਿਹਾ ਵੀ ਤੇਰੀ ਮਰਜ਼ੀ ਹੈ, ਚੱਲ ਕੋਈ ਗੱਲ ਨਹੀਂ। ਮੈਂ ਫਿਰ ਵੀ ਮੈਂ ਵਸੇਬੇ ਦਾ ਕੇਸ ਲਾਇਆ ਵਾ ਵੀ ਮੈਂ ਘਰ ਵਸਾਉਣਾ। ਮੈਂ ਇਹਨੂੰ ਲੈਣ ਵੀ ਆਏ ਸੀਗੇ, ਕਹਿੰਦੇ ਅਸੀਂ ਡਿਵੋਰਸ ਲੈਣਾ, ਨਹੀਂ ਜਾਣਾ। ਮੈਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ, ਕੋਰਟ ਜਿਵੇਂ ਕਰੂਗਾ ਸਾਨੂੰ ਮਨਜ਼ੂਰ ਹੋਊਗਾ।
ਤੁਹਾਡਾ ਸਹੁਰਾ ਪਰਿਵਾਰ ਤੁਹਾਡੇ ਨਾਲ ਖੜ੍ਹਾ?
ਨਹੀਂ ਜੀ, ਮੇਰੇ ਸਾਲਾ ਅਤੇ ਮੇਰੀ ਸਾਲੇਹਾਰ ਦੋਵੇਂ ਮੇਰੇ ਨਾਲ ਸਹਿਮਤ ਆ। ਇਹ ਮੇਰੇ ਸਹੁਰਿਆਂ ਦੇ ਬਾਕੀ ਸਾਰੇ ਘਰ ਮੇਰੇ ਨਾਲ ਸਹਿਮਤ ਆ, ਇਹ ਮੇਰੇ ਸੱਸ ਸਹੁਰੇ ਨੂੰ ਅਤੇ ਮੇਰੀ ਵਾਈਫ ਨੂੰ ਛੱਡ ਕੇ।
ਇਹ ਬੁਰਜ ਦੁੰਨੇਕੇ ਪਿੰਡ ਦਾ ਜਿਹੜਾ ਹੈਗਾ ਜ਼ਮੀਨੀ ਮਸਲਾ, ਕੀ ਇਹ ਜ਼ਮੀਨੀ ਮਸਲਾ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਕਿ ਕੀ ਇਸ ਦਾ ਹੱਲ ਵੀ ਹੋਊਗਾ, ਕੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ? ਸੋ ਦੇਖਦੇ ਜੁੜੇ ਰਹਿਣਾ ਵੀਡੀਓ ਦੇ ਨਾਲ ਤੇ ਚੈਨਲ ਦੇ ਨਾਲ। ਧੰਨਵਾਦ।